5-7 ਗਜ਼ ਦੀ ਵਿੱਥ 'ਤੇ ਖਲੋ ਕੇ ਵਿੱਚੋਂ ਇੱਕ ਨੇ ਪੁੱਛਿਆ, "ਕਿਹੜਾ ਗੇੜਾ ਓ?" "ਕਿਹੜਾ, ਕਰਮਦੀਨ ਏ? ਮੈਂ ਆਂ ਜਲਾਲ।" "ਨਾਲ ਕਿਹੜਾ ਈ?" "ਫੱਜਾ ਏ।" "ਐਸ ਵੇਲੇ ਕਿੱਧਰੋਂ?" "ਆਉਣਾ ਕਿੱਧਰੋਂ ਈ? ਗਿੱਲਾਂ ਦੀਆਂ ਖ਼ਬਰਾਂ ਕੁਝ ਮਾੜੀਆਂ ਸੁਣੀਆਂ ਸਨ, ਉੱਥੇ ਹੁਸੈਨੇ ਦਾ ਪਤਾ ਲੈਣ ਗਏ ਸਾਂ। ਮੁੜਦਿਆਂ ਹੋਇਆਂ ਅਜਿਹਾ ਮੱਤ 'ਤੇ ਪੜਦਾ ਪਿਆ ਈ, ਜਿਉਂ ਰਾਹ ਉੱਕੇ ਆਂ, ਇੱਧਰ ਆ ਨਿਕਲੇ ਆਂ। ਤੁਹਾਡੀਆਂ ਗੱਲਾਂ ਕਰਦਿਆਂ ਦੀ ਵੌੜ ਆਈ ਤਾਂ ਅਸੀਂ ਇੱਧਰੇ ਆ ਰਹੇ ਸਾਂ। ਇੱਥੋਂ ਕਿੱਕਰ ਕੋਲੋਂ ਡੰਡੀ ਨਿਕਲਦੀ ਏ, ਉਹ ਸਿੱਧੀ ਚੁੰਗੀ 'ਤੇ ਚਲੀ ਜਾਏਗੀ।" ਪਹਿਲਾਂ ਤਾਂ ਕਰਮਦੀਨ ਤੇ ਉਹਦੇ ਨਾਲ ਦੇ ਕੁਝ ਸ਼ੱਕੀ ਨਜ਼ਰਾਂ ਨਾਲ ਵੇਂਹਦੇ ਸਨ, ਪਰ ਜਦ ਜਲਾਲ ਤੇ ਫੱਜਾ ਉਹਨਾਂ ਦੇ ਨਾਲ ਹੋ ਤੁਰੇ ਤਾਂ ਉਹਨਾਂ ਦਾ ਸ਼ੱਕ ਦੂਰ ਹੋ ਗਿਆ। ਉਹ ਗਿੱਲਾਂ ਤੇ ਪੱਤੋਕੀ ਦੀਆਂ ਗੱਲਾਂ ਕਰਦੇ ਡੰਡੀ ਉੱਤੇ ਜਾ ਪੁੱਜੇ। ਸਰਕੜੇ ਦੇ ਆਸਰੇ ਨਾਲ ਕਰਮਦੀਨ ਦੀ ਢਾਣੀ ਇੱਥੇ ਡੰਡੀ ਮੱਲ੍ਹ ਕੇ ਬੈਠੀ ਹੋਈ ਸੀ। ਅੱਧਾ ਘੰਟਾ ਜਲਾਲ ਵੀ ਉਹਨਾਂ ਕੋਲ ਬੈਠਾ ਹੇਠਲੀਆਂ ਉਤਲੀਆਂ ਮਾਰਦਾ ਰਿਹਾ। ਜਦ ਉਹਨੂੰ ਯਕੀਨ ਹੋ ਗਿਆ ਕਿ ਮਨਜੀਤ ਤੇ ਕੁਲਵੰਤ ਸਹੀ ਸਲਾਮਤ ਦੂਰ ਨਿਕਲ ਗਏ ਨੇ ਤਾਂ ਉਹ ਦੋਵੇਂ ਪਿਓ-ਪੁੱਤਰ ਪੱਤੋਕੀ ਨੂੰ ਹੋ ਤੁਰੇ। ਉੱਧਰ ਮਨਜੀਤ ਤੇ ਕੁਲਵੰਤ ਜ਼ਖੀਰੇ ਦੇ ਕੋਲ ਅੱਪੜੇ ਤਾਂ ਇੱਕ ਹੋਰ ਢਾਣੀ ਨਾਲ ਟਾਕਰਾ ਹੋ ਗਿਆ। ਦੂਰੋਂ ਇੱਕ ਨੇ ਬਰਛੀ ਚੁੱਕ ਕੇ ਆਖਿਆ, "ਸ਼ਿਕਾਰ ਓਏ।" ਸੁਣ ਕੇ ਦੋਹਾਂ ਦੇ ਭੈਅ ਨਾਲ ਦਿਲ ਧੜਕਣ ਲੱਗ ਪਏ। ਮੌਤ ਦੇ ਡਰ ਤੋਂ ਦੋਵੇਂ ਜ਼ਖੀਰੇ ਵਿੱਚ ਆਸਰਾ ਲੈਣ ਬਦਲੇ ਦੌੜੇ। ਲੁਟੇਰਿਆਂ ਦੀ ਢਾਣੀ ਨੂੰ ਪੂਰਾ ਸ਼ੱਕ ਪੈ ਗਿਆ ਕਿ ਕੋਈ ਮਾਲਦਾਰ ਅਸਾਮੀ ਜਾ ਰਹੀ ਹੈ। ਉਹ ਯਾ ਅਲੀ ਦੇ ਨਾਅਰੇ ਲਾ ਕੇ ਪਿੱਛੇ ਭੱਜੇ। ਮਨਜੀਤ ਨੇ ਵੇਖਿਆ ਕਿ ਉਹ ਦੋਵੇਂ ਬਚ ਕੇ ਨਹੀਂ ਜਾ ਸਕਣਗੇ। ਉਹਨੂੰ ਔਖੀ ਵੇਲੇ ਇੱਕ ਹੋਰ ਸੋਚ ਫੁਰੀ। ਉਹਨੇ ਦ੍ਰਿੜ ਇਰਾਦੇ ਨਾਲ ਕਿਹਾ, "ਕੁਲਵੰਤ, ਤੂੰ ਨੱਸ ਜਾ। ਮੈਂ ਦੁਸ਼ਮਣਾਂ ਦਾ ਰਾਹ ਰੋਕ ਕੇ ਇੱਥੇ ਟਾਕਰਾ ਕਰਾਂਗੀ। ਇਸ ਤਰ੍ਹਾਂ ਤੇਰੀ ਜਾਨ ਬਚ ਜਾਏਗੀ। ਤੂੰ ਜਿਉਂਦਾ ਅੱਪੜ ਪਿਉਂ ਤਾਂ ਮੇਰੀ ਆਤਮਾ ਸ਼ਾਂਤ ਰਹੇਗੀ। ਛੇਤੀ ਦੌੜ ਜਾ।" "ਤੁਹਾਨੂੰ ਕੱਲਿਆਂ ਛੱਡ ਕੇ? ਇਹ ਕਿਵੇਂ ਹੋ ਸਕਦਾ ਏ?" ਕੁਲਵੰਤ ਨੇ ਮਰਦਾਂ ਵਾਲਾ ਦਿਲ ਕੱਢ ਕੇ ਕਿਹਾ। "ਇਹ ਬਹਿਸ ਦਾ ਸਮਾਂ ਨਹੀਂ, ਮੇਰੀ ਸਹੁੰ ਈ ਤੈਨੂੰ। ਛੇਤੀ ਜਾਨ ਲੈ ਕੇ ਨਿਕਲ ਜਾ।" ਮਨਜੀਤ ਨੇ ਕੁਲਵੰਤ ਦਾ ਮੂੰਹ ਜ਼ਖੀਰੇ ਵੱਲੇ ਕਰਕੇ ਧੱਕ ਦਿੱਤਾ। ਫਿਰ ਵੀ ਮਨਜੀਤ ਨੂੰ ਛੱਡ ਕੇ ਨੱਸਣ ਲੱਗਿਆਂ ਕੁਲਵੰਤ ਦੇ ਪੈਰ ਅਝੱਕੇ, ਪਰ ਮੌਤ ਦੇ ਭੈਅ ਨੇ ਉਹਨੂੰ ਰੁਕਣ ਨਾ ਦਿੱਤਾ। ਉਹ ਨੀਵੇਂ ਲੱਕ ਭੱਜ ਕੇ ਜ਼ਖੀਰੇ ਵਿੱਚ ਵੜ ਗਿਆ। ਮਨਜੀਤ ਨੇ ਸੁੱਕੇ ਹੋਏ ਛਾਪੇ ਉੱਤੇ ਸੋਟਾ ਮਾਰ ਕੇ ਲਲਕਾਰਿਆ, "ਛਾਵਾ ਭਈ ਜਵਾਨੋ, ਕਿਸੇ ਨੂੰ ਆਪਣੀ ਬਹਾਦਰੀ 'ਤੇ ਮਾਣ ਏ ਤਾਂ ਕੱਲੇ ਨਾਲ ਕੱਲਾ ਆਵੇ।" ਤੇ ਉਹ ਸੁੱਕਿਆਂ ਛਾਪਿਆਂ ਉੱਤੇ ਸੋਟੇ ਮਾਰ ਕੇ ਖੜਾਕ ਕਰਦੀ ਰਹੀ। ਸ਼ਾਇਦ ਇਸ ਤੋਂ ਉਹਦਾ ਇਹ ਭਾਵ ਸੀ ਕਿ ਜ਼ਖੀਰੇ ਵਿੱਚ ਭੱਜੇ ਜਾ ਰਹੇ ਕੁਲਵੰਤ ਦੇ ਪੈਰਾਂ ਦਾ ਖੜਾਕ ਵੈਰੀ ਦੇ ਕੰਨਾਂ ਤੱਕ ਨਾ ਪਹੁੰਚੇ। ਇੱਕ ਵਾਰ ਤਾਂ ਇਹ ਲਲਕਾਰਾ ਸੁਣ ਕੇ ਵੈਰੀ ਠਠੰਬਰ ਗਏ। ਉਹ ਸੋਚਣ ਲੱਗੇ, ਜਿਹੜਾ ਕੱਲਾ ਸਿੱਖ ਖੜ੍ਹਾ ਲਲਕਾਰ ਰਿਹਾ ਏ, ਪਤਾ ਨਹੀਂ ਉਹਦੇ ਕੋਲ ਕੀ ਆਫ਼ਤ ਹੋਵੇਗੀ। ਸ਼ਾਇਦ ਬੰਦੂਕ ਹੋਵੇ, ਪਿਸਤੌਲ ਜਾਂ ਬੰਬ। ਇੰਨੇ ਨੂੰ ਵਿੱਚੋਂ ਇੱਕ ਜੋਸ਼ੀਲੇ ਨੇ ਭੁੜਕ ਕੇ ਕਿਹਾ, "ਮਰ ਜੋ ਹੁਣ, ਲੁਕ ਜੋ ਕਿਸੇ ਖੁੱਡੇ ਵਿੱਚ।
ਕੱਲਾ ਸਿੱਖੜਾ ਸਾਨੂੰ 20 ਨੂੰ ਵੰਗਾਰ ਕੇ ਚਲਾ ਜਾਏਗਾ। ਯਾ ਅਲੀ! ਉਹਦੇ ਮਗਰ ਲੱਗ ਕੇ ਦੂਜੇ ਵੀ ਅੱਗੇ ਵਧੇ। ਖਿੱਲਰ ਕੇ, ਵਿੱਚੋਂ ਇੱਕ ਸਿਆਣੇ ਨੇ ਮੱਤ ਦਿੱਤੀ। ਉਹ ਤਿੰਨਾਂ ਪਾਸਿਆਂ ਤੋਂ ਮਨਜੀਤ ਨੂੰ ਘੇਰਾ ਪਾ ਖੜ੍ਹੇ। ਮਨਜੀਤ ਨੇ ਪੱਗ ਉੱਤੋਂ ਦੀ ਮੜਾਸਾ ਬੰਨ੍ਹ ਕੇ ਮੂੰਹ ਲੁਕਾਇਆ ਹੋਇਆ ਸੀ ਤੇ ਤੇੜ ਦੀ ਤਬਲੀ ਦੀ ਲਾਂਗ ਕੱਢੀ ਹੋਈ ਸੀ। ਰਾਤ ਦੇ ਘਸਮੈਲੇ ਵਿੱਚ ਉਹ ਬਣਦਾ ਤਣਦਾ ਗੱਭਰੂ ਪ੍ਰਤੀਤ ਹੋ ਰਹੀ ਸੀ। ਉਹਦੇ ਹੱਥ ਵਿੱਚ ਨਿਰੀ ਡਾਂਗ ਵੇਖ ਕੇ ਵੈਰੀਆਂ ਦੇ ਹੌਸਲੇ ਵਧ ਗਏ। ਉਹਨਾਂ ਇੱਕੇ ਵਾਰ ਯਾ ਅਲੀ ਦਾ ਨਾਅਰਾ ਲਾ ਕੇ ਧਾਵਾ ਬੋਲ ਦਿੱਤਾ। ਮਨਜੀਤ ਨੇ ਵੀ ਅੱਗੋਂ ਅੰਨ੍ਹੇਵਾਹ ਡਾਂਗ ਚਲਾਈ। ਪਤਾ ਕੀ ਪਤਾ ਕਿਸੇ ਨੂੰ ਲੱਗੀ ਵੀ ਜਾਂ ਨਹੀਂ। ਉੱਧਰ ਇਕੱਠੀਆਂ ਦੋ ਬਰਛੀਆਂ ਉਹਦੇ ਸਰੀਰ ਵਿੱਚ ਖੁੱਭ ਗਈਆਂ ਤੇ ਉਹ ਇੱਕ ਦਿਲ ਵਿੰਨ੍ਹਵੀਂ ਹੂਕ ਨਾਲ ਧਰਤੀ 'ਤੇ ਢਹਿ ਪਈ। ਹਤਿਆਰੇ ਉਹਦੀਆਂ ਜੇਬਾਂ ਫੋਲ ਕੇ ਤੁਰਦੇ ਬਣੇ। ਪਿੱਛੇ ਰਹਿ ਗਈ ਨਿਮਾਣੀ ਜਾਨ। ਉਹ ਪਿੰਜਰ ਦੀ ਕੈਦ ਵਿੱਚੋਂ ਅਜੇ ਆਜ਼ਾਦ ਹੋਣਾ ਨਹੀਂ ਸੀ ਮੰਨਦੀ। ਮੌਤ ਨਾਲੋਂ ਮੌਤ ਦਾ ਡਰ ਵਧੇਰੇ ਭਿਆਨਕ ਹੁੰਦਾ ਹੈ। ਇਸੇ ਡਰ ਨੇ ਕੁਲਵੰਤ ਦੀ ਸੋਚ ਸ਼ਕਤੀ ਨੂੰ ਮਧੋਲ ਸੁੱਟਿਆ ਸੀ। ਉਹ ਸੰਘਣੀਆਂ ਝਾੜੀਆਂ ਵਿੱਚ ਕੰਡਿਆਂ ਦੀ ਪਰਵਾਹ ਨਾ ਕਰਦਾ ਹੋਇਆ ਦੌੜਿਆ ਜਾ ਰਿਹਾ ਸੀ। ਸੁੱਕੇ ਛਾਪਿਆਂ ਦੀਆਂ ਖੁੰਗੀਆਂ ਨਾਲ ਅੜ-ਅੜ ਕੇ ਉਹਦੇ ਕੱਪੜੇ ਪਾਟ ਰਹੇ ਸਨ। ਕੋਮਲ ਬਦਨ ਉੱਤੇ ਝਰੀਟਾਂ ਪੈ ਰਹੀਆਂ ਸਨ। ਕਈਆਂ ਅੰਗਾਂ 'ਚੋਂ ਲਹੂ ਸਿਮ ਆਇਆ ਸੀ। ਫਿਰ ਵੀ ਉਹ ਭੱਜਿਆ ਜਾ ਰਿਹਾ ਸੀ। ਅਮਨ ਦੇ ਸਮੇਂ ਉਹਨੂੰ ਕਿਤੇ ਦਿਨੇ ਵੀ ਇਸ ਰੱਖ ਵਿੱਚ ਦੀ ਲੰਘਣ ਵਾਸਤੇ ਕਿਹਾ ਜਾਂਦਾ ਤਾਂ ਉਹ ਕਦੇ ਤਿਆਰ ਨਾ ਹੁੰਦਾ। ਉਸ ਹਾਲਤ ਵਿੱਚ ਇੱਕ ਇੱਕ ਝਾੜੀ ਦੇ ਮੁੱਢ ਨਾਲ ਸੈਂਕੜੇ ਸੱਪ, ਅਠੂਹੇ ਤੇ ਹੋਰ ਲਹੂ ਪੀਣੇ ਜਾਨਵਰ ਬੈਠੇ ਉਹਦੇ ਭੈ ਦਾ ਕਾਰਨ ਬਣਦੇ। ਪਰ ਅੱਜ ਉਸ ਵੱਡੇ ਮੌਤ ਭੈ ਨੇ ਸਭ ਛੋਟੇ-ਛੋਟੇ ਡਰ ਆਪਣੇ ਗੂੜ੍ਹੇ ਪਰਛਾਵੇਂ ਥੱਲੇ ਲੁਕਾ ਲਏ ਸਨ। ਉਹ ਭੱਜਿਆ ਜਾ ਰਿਹਾ ਸੀ ਕਿਸੇ ਭੈ ਰਹਿਤ ਥਾਂ ਦੀ ਭਾਲ ਵਿੱਚ, ਜਿੱਥੇ ਉਹਨੂੰ ਜੀਵਨ ਮਿਲ ਸਕੇ। ਇੱਕ ਵਾਰ ਉਹਨੂੰ ਪਿੱਛੇ ਰਹਿ ਗਈ ਮਨਜੀਤ ਦਾ ਖ਼ਿਆਲ ਆਇਆ। ਦੁਸ਼ਮਣਾਂ ਦੇ ਘੇਰੇ ਵਿੱਚ ਕੁਰਬਾਨੀ ਦੀ ਦੇਵੀ ਚੰਡਿਕਾ ਦਾ ਰੂਪ ਧਾਰੀ ਖੜ੍ਹੀ ਸੀ। ਵੈਰੀ ਦੇ ਹੱਲੇ ਸਾਹਮਣੇ ਉਹ ਬਰਛੀਆਂ ਨਾਲ ਘਾਇਲ ਹੋ ਕੇ ਡਿੱਗਦੀ ਦਿਸੀ। ਇਸ ਦ੍ਰਿਸ਼ ਨੇ ਕੁਲਵੰਤ ਦਾ ਦਿਮਾਗ ਚਕਰਾ ਦਿੱਤਾ। ਉਹਦੇ ਪੈਰ ਥੜਕੇ ਤੇ ਉਹ ਇੱਕ ਮੋਟੇ ਬਿਰਛ ਨਾਲ ਜਾ ਵੱਜਾ। ਇੱਕ ਮਿੰਟ ਦਮ ਲੈ ਕੇ ਉਹ ਫੇਰ ਭੱਜ ਉੱਠਿਆ। ਉਹਦੇ ਕੋਲ ਸੋਚਣ ਵਾਸਤੇ ਸਮਾਂ ਨਹੀਂ ਸੀ। ਪਤਾ ਨਹੀਂ ਉਹ ਕਿੰਨਾ ਚਿਰ ਦੌੜਦਾ ਰਿਹਾ। ਸਮੇਂ ਤੇ ਦੁੱਖ-ਸੁੱਖ ਦਾ ਗਿਆਨ ਸਭ ਅਮਨ ਦੇ ਦਿਨਾਂ ਦੀਆਂ ਗੱਲਾਂ ਹਨ। ਚੱਲਦਾ-ਚੱਲਦਾ ਉਹ ਇੱਕ ਖਾਲ ਦੇ ਕੰਢੇ 'ਤੇ ਪੁੱਜਾ। ਸੱਜੇ ਪਾਸਿਓਂ ਦੋ ਬੱਤੀਆਂ ਚਮਕ ਕੇ ਬੁਝ ਗਈਆਂ। ਉਹਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਉਹ ਮੌਤ ਦੀਆਂ ਖੂਨੀ ਅੱਖਾਂ ਹਨ, ਜੋ ਉਹਨੂੰ ਵੇਖਣ ਵਾਸਤੇ ਚਮਕੀਆਂ ਸਨ ਤੇ ਸ਼ਿਕਾਰ ਉੱਤੇ ਅਛੋਪਲੇ ਝਪਟ ਮਾਰਨ ਦੇ ਇਰਾਦੇ ਨਾਲ ਫਿਰ ਬੰਦ ਹੋ ਗਈਆਂ ਹਨ। ਸਹਿਮ ਨਾਲ ਉਹਦਾ ਖੂਨ ਜੰਮਦਾ ਜਾ ਰਿਹਾ ਸੀ, ਪਰ ਦਿਲ ਦੀ ਧੜਕਣ ਸਗੋਂ ਤੇਜ਼ ਹੋ ਗਈ ਸੀ। ਉਹ ਖਾਲ ਉੱਤੇ ਉੱਲਰੀਆਂ ਹੋਈਆਂ ਸੰਘਣੀਆਂ ਝਾੜੀਆਂ ਦੀ ਓਟ ਵਿੱਚ ਲੁਕ ਗਿਆ। ਨੇੜੇ ਆ ਕੇ ਮੌਤ ਦੀਆਂ ਅੱਖਾਂ ਇੱਕ ਵਾਰ ਫਿਰ ਚਮਕੀਆਂ ਤੇ ਜੀਪ ਕੋਲ ਦੀ ਲੰਘ ਗਈ। ਕੁਲਵੰਤ ਨੇ ਜਾਣ ਲਿਆ ਕਿ ਉਹ ਚੂਹਣੀਆਂ ਤੋਂ ਛਾਂਗੇ-ਮਾਂਗੇ ਨੂੰ ਜਾਣ ਵਾਲੀ ਸੜਕ ਉੱਤੇ ਪੁੱਜ ਗਿਆ ਹੈ। 10 ਮਿੰਟ ਹੋਰ ਉਹ ਉਸੇ ਥਾਂ ਛਹਿ ਕੇ ਬੈਠਾ ਰਿਹਾ।
ਕੋਈ ਉਚੇਚੀ ਘਟਨਾ ਨਾ ਵਾਪਰੀ। ਉਹ ਜ਼ਰਾ ਕੁ ਦਿਲ 'ਤੇ ਕਾਬੂ ਪਾ ਕੇ ਉੱਠਿਆ। ਹੁਣ ਉਹ ਸੜਕੋਂ ਪਾਰ ਕਿਵੇਂ ਲੰਘੇ? ਜੇ ਕੋਈ ਲੁਕ ਕੇ ਬੈਠਾ ਹੋਇਆ ਤਾਂ? ਜੇ ਕਿਸੇ ਵੇਖ ਲਿਆ ਤਾਂ? ਜੇ ਕੋਈ ਜੀਪ ਆ ਗਈ ਤਾਂ? ਜੇ, ਜੇ, ਪਰ ਇੱਥੇ ਹਜ਼ਾਰ ਜੇ ਪਈ ਹੋਵੇ, ਉਹਨੇ ਸੜਕ ਅਖੀਰ ਲੰਘਣੀ ਹੀ ਸੀ। ਦੱਬੇ ਪੈਰੀਂ ਉਹ ਟਾਹਲੀ ਦੇ ਮੁੱਢ ਨਾਲ ਆ ਖੜ੍ਹਾ। ਉਹਨੇ ਦੋਹੀਂ ਪਾਸੀਂ ਦੂਰ ਤੱਕ ਝਾਤੀ ਮਾਰੀ। ਗੂੜ੍ਹੇ ਹਨੇਰੇ ਵਿੱਚ ਕੁਝ ਵੀ ਨਜ਼ਰ ਨਹੀਂ ਸੀ ਪੈਂਦਾ। ਖੱਬਾ ਹੱਥ ਦਿਲ 'ਤੇ ਰੱਖ ਕੇ ਤੇ ਸੱਜੇ ਹੱਥ ਵਿੱਚ ਸੋਟਾ ਸੰਭਾਲ ਕੇ ਉਹ ਹੌਸਲਾ ਕਰਕੇ ਸੜਕੋਂ ਪਾਰ ਹੋ ਗਿਆ। ਅਗਲੇ ਦਰੱਖਤਾਂ ਦੇ ਪਰਛਾਵੇਂ ਵਿੱਚ ਹੁੰਦਿਆਂ ਹੀ ਉਹਦੇ ਕਦਮ ਤੇਜ਼ ਹੋ ਗਏ। ਜ਼ਖੀਰੇ ਦਾ ਇਹ ਖਿੱਤਾ ਸੱਜਰਾ ਕੱਟਿਆ ਹੋਇਆ ਸੀ। ਇਸ ਵਿੱਚ ਸੰਘਣੀਆਂ ਝਾੜੀਆਂ ਨਹੀਂ ਸਨ, ਸਗੋਂ ਫੁੱਟ-ਫੁੱਟ ਉੱਚੇ ਕੱਟੇ ਹੋਏ ਮੁੱਢ ਤੇ ਟਾਵੇਂ-ਟਾਵੇਂ ਸਿੱਧੇ ਖੜ੍ਹੇ ਬਿਰਛ ਸਨ। ਇਹ ਮੀਲ ਪੰਧ ਉਹਨੇ ਸੌਖਾ ਹੀ ਨਿਬੇੜ ਲਿਆ। ਅਗਲੇ ਹਿੱਸੇ ਵਿੱਚ ਫੇਰ ਸੰਘਣਾ ਜੰਗਲ ਸ਼ੁਰੂ ਹੋ ਗਿਆ। ਉਹ ਇਸ ਵਿੱਚ ਦਾਖ਼ਲ ਹੋਇਆ ਹੀ ਸੀ ਜਾਂ ਥੋੜ੍ਹੀ ਵਿੱਥ ਤੋਂ ਪੰਜ-ਸੱਤ ਗੋਇੰਦਾਂ ਡਰ ਕੇ ਨੱਸ ਉੱਠੀਆਂ। ਸੁੱਕੀਆਂ ਛਾਪੀਆਂ ਤੇ ਝੜੇ ਹੋਏ ਪੱਤਰਾਂ ਦਾ ਇੰਨਾ ਖੜਾਕ ਹੋਇਆ, ਜਿਵੇਂ ਦੁਸ਼ਮਣ ਦੀ ਪੂਰੀ ਪਲਟਣ ਹੱਲਾ ਕਰਕੇ ਆ ਪਈ ਹੋਵੇ। ਡਰ ਦਾ ਮਾਰਿਆ ਕੁਲਵੰਤ ਚੁਫਾਲ ਡਿੱਗ ਪਿਆ। ਕੁਛ ਚਿਰ ਉਹ ਵੈਰੀ ਦੇ ਹਮਲੇ ਦੀ ਉਡੀਕ ਕਰਦਾ ਰਿਹਾ। ਜਦ ਕੋਈ ਵੀ ਸਾਹਮਣੇ ਨਾ ਆਇਆ, ਉਹ ਸੋਚਣ ਲੱਗਾ, ਇਹ ਆਦਮੀ ਨਹੀਂ, ਕੋਈ ਜੰਗਲੀ ਜਾਨਵਰ ਸਨ। ਉਸ ਵੇਲੇ ਉਹਦੇ ਸਾਹਮਣੇ ਕੋਈ ਰਿੱਛ, ਬਘਿਆੜ ਜਾਂ ਸ਼ੇਰ ਵੀ ਆ ਜਾਂਦਾ ਤਾਂ ਉਹ ਇੰਨਾ ਨਾ ਡਰਦਾ, ਜਿੰਨਾ ਆਪਣੀ ਸ਼ਕਲ ਦੇ ਲਹੂ ਹਲਕਾਏ ਦੁਟੰਗੇ ਜਾਨਵਰ ਤੋਂ ਡਰ ਰਿਹਾ ਸੀ। ਕਹਿੰਦੇ ਨੇ, ਇਨਸਾਨ ਦੇਵਤਾ ਹੈ, ਪਰ ਓਨਾ ਚਿਰ ਜਦ ਤੱਕ ਇਹਦੇ ਅੰਦਰ ਦਇਆ ਧਰਮ ਹੋਵੇ। ਇਹ ਹਲਕ ਜਾਏ ਤਾਂ ਨਿਰਦਈ ਤੋਂ ਨਿਰਦਈ ਮਾਸ ਖਾਣਾ ਜਾਨਵਰ ਵੀ ਇਹਦੀਆਂ ਕਰਤੂਤਾਂ ਸਾਹਮਣੇ ਸ਼ਰਮ ਨਾਲ ਸਿਰ ਝੁਕਾ ਲੈਂਦਾ ਹੈ। ਹਨੇਰਾ ਪਤਲਾ ਪੈਂਦਾ ਜਾ ਰਿਹਾ ਸੀ। ਕਿਵੇਂ ਨਾ ਕਿਵੇਂ ਕੁਲਵੰਤ ਜ਼ਖੀਰੇ ਦੇ ਪਾਰਲੇ ਕੰਢੇ ਜਾ ਪਹੁੰਚਾ। ਸੱਜੇ ਹੱਥ ਕੁਝ ਸਿੱਖਾਂ ਦੇ ਪਿੰਡ ਸਨ। ਕੁਲਵੰਤ ਨੇ ਉੱਥੇ ਆਸਰਾ ਭਾਲਣ ਦਾ ਇਰਾਦਾ ਕੀਤਾ। ਉਹ ਝਾੜੀਆਂ ਦੀ ਅਖੀਰਲੀ ਪਾਲ ਤੋਂ ਬਾਹਰ ਆਇਆ। ਉਹਨੂੰ ਸਾਹਮਣੇ ਪਿੰਡ ਸੜਦਾ ਨਜ਼ਰੀਂ ਪਿਆ। ਇਹ ਸ਼ਾਇਦ ਸਰਦਾਰਾਂ ਦੀਆਂ ਟਿੱਬੀਆਂ ਸਨ। ਉਹਦੇ ਕੰਨਾਂ ਨੇ ਬੰਦੂਕਾਂ ਦੇ ਚੱਲਣ ਦੀ ਆਵਾਜ਼ ਸੁਣੀ ਤੇ ਫਿਰ ਬੱਚਿਆਂ ਤੇ ਇਸਤਰੀਆਂ ਦੀ ਹਾਲ ਦੁਹਾਈ ਦੀ। ਉਹ ਭੈਭੀਤ ਹੋਇਆ ਭੱਜ ਕੇ ਫਿਰ ਜ਼ਖੀਰੇ ਵਿੱਚ ਵੜ ਗਿਆ। ਉੱਧਰ ਸੂਰਜ ਚੜ੍ਹਨ ਦੀ ਲੋਅ ਅੰਬਰ ਉੱਤੇ ਫੈਲਦੀ ਜਾਪੀ। ਕੁਲਵੰਤ ਨੇ ਚਾਨਣ ਨਾਲੋਂ ਹਨੇਰੇ ਨੂੰ ਚੰਗਾ ਸਮਝ ਕੇ ਉਸੇ ਦਾ ਆਸਰਾ ਲਿਆ। ਦੋ ਕੁ ਫਰਲਾਂਗ ਜੰਗਲ ਦੇ ਅੰਦਰ ਜਾ ਕੇ ਉਹ ਝਾੜੀਆਂ ਦੀ ਸੰਘਣੀ ਝੰਗੀ ਵਿੱਚ ਵੜ ਕੇ ਲੇਟ ਗਿਆ। ਇਹ ਦਿਨ ਉਹਨੇ ਇੱਥੇ ਹੀ ਗੁਜ਼ਾਰਨ ਦਾ ਫੈਸਲਾ ਕੀਤਾ। ਸਾਰਾ ਦਿਨ ਉਹ ਭੁੱਖਾ ਤਿਹਾਇਆ ਝਾੜੀਆਂ ਵਿੱਚ ਲੁਕ ਕੇ ਪਿਆ ਰਿਹਾ। ਪਿਛਲੀ ਰਾਤ ਵੀ ਉਹਨਾਂ ਪੱਕੀਆਂ ਖਾਧੀਆਂ ਨਹੀਂ ਸਨ। ਹੁਣ ਭੁੱਖ ਨਾਲੋਂ ਉਹਨੂੰ ਤੇਹ ਵਧੇਰੇ ਸਤਾ ਰਹੀ ਸੀ।
ਪਰ ਉਹ ਡਰਦਾ ਬਾਹਰ ਨਹੀਂ ਸੀ ਨਿਕਲ ਸਕਦਾ। ਰਾਤ ਪਈ, ਚੁਫੇਰੇ ਗੂੜ੍ਹਾ ਹਨੇਰਾ ਫੈਲ ਗਿਆ। ਕੁਲਵੰਤ ਹੌਸਲਾ ਕਰਕੇ ਘੁਰਨੇ 'ਚੋਂ ਬਾਹਰ ਨਿਕਲਿਆ। ਉਹ ਇੱਕ ਪਾਸੇ ਦੀ ਸੇਧ ਰੱਖ ਕੇ ਤੁਰ ਪਿਆ। ਉਹਦਾ ਖ਼ਿਆਲ ਸੀ ਕਿ ਉਹ ਛੇਤੀ ਹੀ ਜੰਗਲ 'ਚੋਂ ਬਾਹਰ ਹੋ ਜਾਵੇਗਾ, ਪਰ ਉਹ ਸੇਧ ਤੋਂ ਉੱਕ ਗਿਆ ਸੀ। ਕਿਤੇ 2 ਮੀਲ ਕੰਡੇ ਲਤਾੜ ਕੇ ਉਹ ਰੱਖ 'ਚੋਂ ਬਾਹਰ ਨਿਕਲਿਆ। ਅਖ਼ੀਰਲੀ ਵੱਟ ਨਾਲ ਪਾਣੀ ਦਾ ਭਰਿਆ ਖਾਲ ਵਗ ਰਿਹਾ ਸੀ। ਕੁਲਵੰਤ ਨੇ ਦੋ ਬੁੱਕ ਭਰ ਕੇ ਪੀਤੇ ਤਾਂ ਉਹਦੀ ਜਾਨ ਵਿੱਚ ਜਾਨ ਆਈ। ਅੱਜ ਉਹਨੂੰ ਪਤਾ ਲੱਗਾ ਕਿ ਪਾਣੀ ਦੀ ਕੀ ਕੀਮਤ ਹੈ। ਪਿਆਸ ਬੁਝਾ ਕੇ ਉਹਨੇ ਅਸਮਾਨ ਵੱਲ ਤੱਕਿਆ। ਤਾਰਿਆਂ ਵੱਲ ਵੇਖ ਕੇ ਉਹਨੇ ਅੰਦਾਜ਼ਾ ਲਾਇਆ ਕਿ ਉਹ ਜ਼ਖੀਰੇ ਤੋਂ ਪਹਾੜ ਦੀ ਬਾਹੀ ਖੜ੍ਹਾ ਹੈ। ਉਸ ਤੋਂ ਲਹਿੰਦੇ ਪਾਸੇ 2 ਕੁ ਫਰਲਾਂਗ 'ਤੇ ਨਹਿਰ ਵਗ ਰਹੀ ਸੀ। ਪਹਿਲਾਂ ਉਹਨੇ ਨਹਿਰ ਦੀ ਪਟੜੀ ਪੈਣ ਦਾ ਇਰਾਦਾ ਕੀਤਾ। ਦੋ ਚਾਰ ਕਦਮ ਉਸ ਪਾਸੇ ਪੁੱਟੇ ਵੀ ਉੱਥੇ ਤਾਂ ਸਗੋਂ ਵਧੇਰੇ ਖ਼ਤਰਾ ਹੈ। ਪੁਲਾਂ ਉੱਤੇ ਵੈਰੀ ਰਾਹ ਮੱਲ ਕੇ ਬੈਠੇ ਹੋਣਗੇ। ਇਹ ਖ਼ਿਆਲ ਆਉਂਦੇ ਸਾਰ ਉਹ ਫਿਰ ਰੁਕ ਗਿਆ। ਮੈਨੂੰ ਰਾਹੋਂ ਪਾਸੇ-ਪਾਸੇ ਡਾਂਡੇ-ਮੀਂਡੇ ਹੀ ਜਾਣਾ ਚਾਹੀਦਾ ਹੈ। ਇਸ ਤਜਵੀਜ਼ ਉੱਤੇ ਉਹਨੇ ਮਨ ਪੱਕਾ ਕਰ ਲਿਆ। ਉਹਨੇ ਜੇਬ ਵਿੱਚ ਬਟੂਆ ਤੇ ਲੋੜੀਂਦੇ ਕਾਗਜ਼-ਪੱਤਰ ਟੋਹੇ ਤੇ ਸੋਟਾ ਸੰਭਾਲ ਕੇ ਧਰੂ ਤਾਰੇ ਦੀ ਸੇਧ ਰੱਖ ਕੇ ਖੇਤਾਂ ਦੀ ਵੱਟੇ ਵੱਟ ਤੁਰ ਪਿਆ। ਭੁੱਖ ਨਾਲ ਉਹਦੀਆਂ ਆਂਦਰਾਂ ਕਲਪ ਰਹੀਆਂ ਸਨ। ਚੰਗੇ ਭਾਗਾਂ ਨੂੰ ਰਾਹ ਵਿੱਚ ਮਕਈ ਦਾ ਖੇਤ ਆ ਗਿਆ। ਇੱਕ ਟਾਂਡੇ ਨਾਲੋਂ ਉਹਨੇ ਛੱਲੀ ਭੰਨੀ। ਰਾਤ ਦੀ ਚੁੱਪ-ਚਾਪ ਵਿੱਚ ਉਹਦਾ ਖੜਾਕ ਉਸ ਨੂੰ ਦੂਰ ਤੱਕ ਗੂੰਜਦਾ ਪ੍ਰਤੀਤ ਹੋਇਆ। ਉਹ ਕਿੰਨਾ ਚਿਰ ਅਹਿੱਲ ਖੜ੍ਹਾ ਉਦਾਲੇ ਵੌੜ ਲੈਂਦਾ ਰਿਹਾ ਕਿ ਇਹ ਖੜਾਕ ਸੁਣ ਕੇ ਕੋਈ ਆ ਤਾਂ ਨਹੀਂ ਰਿਹਾ। ਫਿਰ ਉਹਨੇ ਸਹਿਜ-ਸਹਿਜ ਪੜਦੇ ਲਾਹ ਕੇ ਕੱਚੀ ਛੱਲੀ ਦੰਦਾਂ ਨਾਲ ਝੂੰਡ ਲਈ। ਖਾਲੀ ਢਿੱਡ ਨੂੰ ਝੁਲਕਾ ਦੇਣ ਬਦਲੇ ਉਹਨੇ ਹੋਰ ਦੋ ਚਾਰ ਦੋਧੇ ਤੋੜ ਕੇ ਚੱਬੇ। ਜ਼ਰਾ ਕੁ ਸਰੀਰ ਵਿੱਚ ਸਾਹ-ਸੱਤ ਆਇਆ ਤਾਂ ਉਹ ਫੇਰ ਅਗਾਂਹ ਤੁਰ ਪਿਆ। ਸਾਰੀ ਰਾਤ ਉਹ ਤੁਰਦਾ ਗਿਆ। ਕਿਸੇ ਪਾਸੇ ਆਦਮੀਆਂ ਦੇ ਬੋਲਣ ਜਾਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਂਦੀ ਤਾਂ ਨਿਤਾਣੇ ਸਹੇ ਵਾਂਗ ਉਹ ਉੱਥੇ ਹੀ ਛਹਿ ਜਾਂਦਾ। ਰਾਹ ਵਿੱਚ ਕੋਈ ਪਹੀਆ ਆ ਜਾਂਦਾ ਤਾਂ ਉਹ ਬੜੇ ਧਿਆਨ ਨਾਲ ਚੁਫੇਰੇ ਵੇਖ ਕੇ ਲੰਘਦਾ। ਮੌਤ ਕਿੰਨੀ ਭਿਆਨਕ ਤੇ ਜ਼ਿੰਦਗੀ ਕਿੰਨੀ ਪਿਆਰੀ ਹੈ, ਇਸ ਥੋੜ੍ਹੇ ਜਿਹੇ ਪੰਧ ਵਿੱਚ ਹੀ ਉਹਨੂੰ ਚੋਖਾ ਤਜਰਬਾ ਹੋ ਗਿਆ। ਅਜੇ ਵਾਹਵਾ ਤੜਕਾ ਸੀ, ਉਹ ਇੱਕ ਵੱਡੇ ਸਾਰੇ ਪਿੰਡ ਦੀ ਜੂਹ ਵਿੱਚ ਜਾ ਪੁੱਜਾ। ਪਲ-ਪਲ ਪਿੱਛੋਂ ਪਹਿਰੇਦਾਰਾਂ ਦਾ ਹੋਕਰਾ ਉਹਦੇ ਕੰਨਾਂ ਵਿੱਚ ਗੂੰਜਣ ਲੱਗਾ। ਉਹ ਸੱਜੇ ਹੱਥ ਨੂੰ ਜ਼ਰਾ ਉਲਰਿਆ ਤਾਂ ਦੋ ਕੁ ਪੈਲੀਆਂ ਜਾ ਕੇ ਅੱਗੇ ਸੂਆ ਆ ਗਿਆ। ਨੇੜਿਓਂ ਹੀ ਇਹ ਸ਼ਾਖ਼ ਨਹਿਰ ਵਿੱਚੋਂ ਪਾਟੀ ਪ੍ਰਤੀਤ ਹੁੰਦੀ ਸੀ। ਤੰਗ ਪੁਲ ਵਿੱਚੋਂ ਪਾਣੀ ਦੇ ਡਿੱਗਣ ਦੀ ਆਵਾਜ਼ ਉਹ ਸਾਫ਼ ਸੁਣ ਰਿਹਾ ਸੀ। ਚੁਫੇਰੇ ਤੱਕ ਕੇ ਉਹ ਸੂਏ ਦੇ ਕੰਢੇ 'ਤੇ ਅੱਪੜਿਆ। ਉਹਨੇ ਸੋਟੇ ਨਾਲ ਟੋਹ ਕੇ ਪਾਣੀ ਜਾਂਚਿਆ, ਜੋ ਬਹੁਤਾ ਡੂੰਘਾ ਨਹੀਂ ਸੀ। ਪਾਣੀ ਵਿੱਚ ਦੀ ਪਾਰ ਲੰਘ ਕੇ ਉਹਨੇ ਪਿੰਡ ਦਾ ਰੁਖ਼ ਕੀਤਾ। ਇਹ ਕਿਹੜਾ ਪਿੰਡ ਹੋਵੇ, ਉਹ ਸੋਚ ਰਿਹਾ ਸੀ, ਜਾਂ ਉਹਦੇ ਕੰਨੀਂ ਆਵਾਜ਼ ਪਈ, "ਓਏ ਨੱਥਾ ਸਿਆਂ, ਹੈਸ ਗਲੀ ਵੱਲ ਤਕੜੇ ਰਹੋ। ਮੌਤ ਦੇ ਹਨੇਰੇ ਵਿੱਚ ਘਿਰੇ ਹੋਏ ਨੂੰ ਜ਼ਿੰਦਗੀ ਦੀ ਚਮਕ ਨਜ਼ਰੀਂ ਪਈ। ਕੁਲਵੰਤ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਸਿੱਖਾਂ ਦਾ ਪਿੰਡ ਹੈ। ਉਹ ਵਾਹੋ ਦਾਹੀ ਉੱਧਰੇ ਹੋ ਤੁਰਿਆ। ਉਹ ਕੰਧਾਂ ਦੇ ਨੇੜੇ ਗਿਆ ਤਾਂ ਅੱਗੋਂ ਉਹਦੇ ਸਵਾਗਤ ਵਜੋਂ ਕੁੱਤੇ ਭੌਂਕੇ। ਕੋਠੇ ਦੀ ਛੱਤ ਉੱਤੇ ਖੜ੍ਹੇ ਪਹਿਰੇਦਾਰ ਨੇ ਲਲਕਾਰਿਆ, "ਕਿਹੜਾ ਏਂ ਓਏ? ਤੂੰ ਕੰਧਾਂ ਓਹਲੇ ਛਿੰਝਦਾ ਫਿਰਦਾਂ? ਮਾਰ ਓਏ ਸ਼ੇਰ ਸਿਆਂ ਗੋਲੀ, ਕੋਈ ਅੱਗ ਲਾਉਣ ਲੱਗਾ ਈ। ਛੇਤੀ ਬੋਲ, ਨਹੀਂ ਤਾਂ ਆਈ ਊ।" ਸ਼ੇਰ ਸਿੰਘ ਨੇ ਨਾਲ ਦੇ ਕੋਠੇ ਤੋਂ ਬੰਦੂਕ ਸਿੱਧੀ ਕਰਦਿਆਂ ਲਲਕਾਰਿਆ। "ਵੇਖਿਓ ਕਿਤੇ ਲੋਹੜਾ ਨਾ ਮਾਰਿਓ, ਮੈਂ ਸਿੱਖ ਜੇ।" ਘਬਰਾਏ ਹੋਏ ਕੁਲਵੰਤ ਨੇ ਡਡਿਆ ਕੇ ਕਿਹਾ। "ਕਿਹੜਾ ਪਰ?" "ਕੁਲਵੰਤ ਸਿੰਘ।" "ਕੌਣ ਕੁਲਵੰਤ ਸਿੰਘ?" "ਮੌਤ ਦੇ ਮੂੰਹ 'ਚੋਂ ਬਚ ਕੇ ਨਿਕਲਿਆ ਹੋਇਆ। ਮੈਂ ਪੱਤੋਕੀ ਤੋਂ ਪੈਦਲ ਤੁਰ ਕੇ ਆਇਆਂ, ਆਸਰਾ ਦੇ ਕੇ ਮੇਰੀ ਜਾਨ ਬਚਾਓ।" "ਵੇਖੀਂ, ਕੋਈ ਧੋਖਾ ਨਾ ਕਰੀਂ।" "ਭਰਾਵਾਂ ਨਾਲ ਧੋਖਾ? ਮੈਂ ਤਾਂ ਸਗੋਂ ਤੁਹਾਡੀ ਸ਼ਰਨ ਆਇਆਂ। ਪਰ ਤੂੰ ਠੀਕ ਸਿੱਖ ਏਂ?" "ਹਾਂ ਹਾਂ, ਸਿੱਖ ਹਾਂ।" "ਉਰਾਂ ਨੇੜੇ ਹੋ ਕੇ ਜੂੜਾ ਵਿਖਾ।" ਕੁਲਵੰਤ ਨੇ ਕੰਧ ਦੇ ਨੇੜੇ ਹੋ ਕੇ ਸਿਰ ਤੋਂ ਪੱਗ ਲਾਹੀ। ਕੋਠੇ ਵਾਲੇ ਨੇ ਬੈਟਰੀ ਦਾ ਚਾਨਣ ਸੁੱਟ ਕੇ ਉਹਦੇ ਸਿਰ ਉੱਤੇ ਜੂੜਾ ਵੇਖਿਆ। ਇਹ ਸਿੱਖ ਹੋਣ ਦਾ ਪੱਕਾ ਸਬੂਤ ਸੀ। ਬੈਟਰੀ ਬੰਦ ਕਰਕੇ ਉਹਨੇ ਵਿਹੜੇ ਵਿੱਚ ਖੜ੍ਹੇ ਮੁੰਡੇ ਨੂੰ ਆਵਾਜ਼ ਮਾਰੀ, "ਬੰਤਿਆ, ਵਾਂਸ ਦੀ ਪੌੜੀ ਲਾ ਕੇ ਵਿਚਾਰੇ ਨੂੰ ਕੰਧੋਂ ਅੰਦਰ ਕਰ ਲੈ।" ਬੰਤੇ ਨੇ ਵਾਂਸ ਦੀ ਪੌੜੀ ਰਾਹੀਂ ਕੰਧ ਉੱਤੇ ਚੜ੍ਹ ਕੇ ਫਿਰ ਪੌੜੀ ਬਾਹਰ ਲਮਕਾ ਦਿੱਤੀ। ਕੁਲਵੰਤ ਪੌੜੀ ਰਾਹੀਂ ਕੰਧੋਂ ਅੰਦਰ ਆ ਗਿਆ। ਮੰਜੇ ਉੱਤੇ ਬਹਿ ਕੇ ਉਹਨੇ ਪਹਿਲਾਂ ਵਾਹਿਗੁਰੂ ਦਾ ਸ਼ੁਕਰ ਕੀਤਾ ਤੇ ਫਿਰ ਪੁੱਛਿਆ, "ਇਹ ਕਿਹੜਾ ਪਿੰਡ ਏ?" "ਰਾਜਾ ਜੰਗ। ਤੂੰ ਕਿੱਥੋਂ ਆਇਆ ਏਂ?" ਬੰਤੇ ਨੇ ਉਹਦੇ ਕੋਲ ਬਹਿ ਕੇ ਪੁੱਛਿਆ। ਉੱਤਰ ਵਿੱਚ ਕੁਲਵੰਤ ਨੇ ਪੱਤੋਕੀ ਤੋਂ ਲੈ ਕੇ ਹੁਣ ਤੱਕ ਦੀ ਆਪਣੀ ਕਹਾਣੀ ਕਹਿ ਸੁਣਾਈ। ਅਗਲੇ ਦਿਨ ਬਾਰਸ਼ ਸ਼ੁਰੂ ਹੋ ਗਈ। ਉਸ ਦਿਨ ਕੁਲਵੰਤ ਨੇ ਫਿਰੋਜ਼ਪੁਰ ਨੂੰ ਗੱਡੀ ਚੜ੍ਹਨ ਦਾ ਯਤਨ ਕੀਤਾ, ਪਰ ਕਾਮਯਾਬ ਨਾ ਹੋਇਆ। ਅਗਲੇਰੇ ਦਿਨ ਰਾਜਾ ਜੰਗ ਦੇ ਹਿੰਦੂ ਸਿੱਖ ਵੀ ਘਰ-ਘਾਟ ਛੱਡ ਕੇ ਤੁਰ ਪਏ। ਉਹ ਗੱਡੀ ਜੋ ਕੇ ਨਹਿਰੇ ਨਹਿਰ ਲਲਿਆਣੀ ਨੂੰ ਹੋ ਤੁਰੇ। ਕੁਲਵੰਤ ਵੀ ਉਹਨਾਂ ਦੇ ਨਾਲ ਹੀ ਜਾ ਰਿਹਾ ਸੀ। ਇਹ ਬੜਾ ਵੱਡਾ ਕਾਫ਼ਲਾ ਸੀ। ਰਾਹ ਵਿੱਚ ਕਈ ਵਾਰ ਘਰ ਛੋੜਾਂ ਉੱਤੇ ਹਮਲਾ ਹੋਇਆ। ਮਾਵਾਂ ਦੇ ਲਾਡਲੇ, ਭੈਣਾਂ ਦੇ ਵੀਰ ਤੇ ਸਤਵੰਤੀਆਂ ਦੇ ਗੱਭਰੂ ਕਈ ਰਾਹ ਵਿੱਚ ਹੀ ਵੈਰੀ ਦੀਆਂ ਬਰਛੀਆਂ ਦੀ ਭੇਟ ਹੋ ਗਏ। ਕਈ ਥਾਈਂ ਕਾਫ਼ਲੇ ਨੂੰ ਲੋਥਾਂ ਉੱਤੋਂ ਦੀ ਲੰਘਣਾ ਪਿਆ। ਚਲਦਿਆਂ-ਚਲਦਿਆਂ ਅਖ਼ੀਰ ਦੂਜੇ ਦਿਨ ਭਾਰਤ ਦੀ ਹੱਦ ਆਈ ਤੇ ਲੋਕਾਂ ਨੇ ਜ਼ਿੰਦਗੀ ਦਾ ਮੂੰਹ ਵੇਖਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।